ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਸੋਹਣੇ ਸੋਹਣੇ ਪ੍ਰਿੰਟਾਂ ਦੀ ਵੀਡੀਓ, ਜਿਹੜੀ 500 ਰੇਂਜ ਦੀ ਆ, ਜਿਹੜੀ ਕਿ ਹਰ ਸੈਟਰਡੇ ਤੁਹਾਡੇ ਲਈ ਆਉਂਦੀ ਹੀ ਆਉਂਦੀ ਆ। ਇਹਦੇ ਵਿੱਚ ਸਾਰੇ ਨਿਊ ਪ੍ਰਿੰਟ, ਪਿਛਲੇ ਜਿਹੜੇ ਆਪਾਂ ਪਿਛਲੇ ਵੀਕ ਦਿਖਾਏ ਸੀ, ਉਹਦੇ ਵਿੱਚ ਜਿਹੜੇ ਰਿਪੀਟ ਮਿਲ ਗਏ ਉਹ ਤਾਂ ਰਿਪੀਟ ਲੈ ਕੇ ਆਏ ਆ, ਤੇ ਕੁਝ ਜਿਹੜੇ ਪਿਛਲੇ ਪ੍ਰਿੰਟ ਆਪਣੇ ਕੋਲ ਰਹਿ ਗਏ ਸੀ ਉਹ ਵਾਲੇ ਪ੍ਰਿੰਟ ਨੇ। ਇਹਨਾਂ ਵਿੱਚੋਂ ਜਿਹੜੇ ਵੀ ਪ੍ਰਿੰਟ, ਜਿਹੜੇ ਵੀ ਸੂਟ ਤੁਹਾਨੂੰ ਪਸੰਦ ਹੋਏ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਸਾਰੇ ਪ੍ਰਿੰਟ ਆਲਮੋਸਟ ਬਹੁਤ ਸੋਹਣੇ ਆ ਤੇ 500 ਦੀ ਰੇਂਜ ਦੇ ਵਿੱਚ ਹੀ ਆ ਜੀ। ਜਿਹੜਾ ਮਰਜ਼ੀ ਸੂਟ ਤੁਸੀਂ ਚੱਕ ਸਕਦੇ ਹੋ ਤੇ ਕੋਰੀਅਰ ਚਾਰਜਿਸ ਤੁਹਾਡੇ ਆਪਣੇ ਰਹਿਣਗੇ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਨਾਲ ਬੈਲ ਦਾ ਆਈਕਨ ਜਰੂਰ ਪ੍ਰੈਸ ਕਰ ਲਓ, ਉਹਦੇ ਨਾਲ ਹਰ ਡੇਲੀ ਆਪਣੀ ਵੀਡੀਓ ਆਉਂਦੀ ਹੈ ਜਿਹੜੀ, ਜਿਹਦੇ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੂਗਾ, ਤਾਂ ਕਿ ਕਈ ਭੈਣਾਂ ਕਹਿ ਦਿੰਦੀਆਂ ਨੇ ਕਿ ਕਈ ਵਾਰੀ ਉਹਨਾਂ ਕੋਲ ਪੁਰਾਣੀ ਵੀਡੀਓ ਜਾਂਦੀ ਆ ਤਾਂ ਨਿਊ ਵੀਡੀਓ ਉਹਨਾਂ ਨੂੰ ਨਹੀਂ ਮਿਲਦੀ। ਉਹ ਤਾਂ ਹੀ ਹੋਊਗਾ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਕਿਉਂਕਿ ਡੇਲੀ ਸ਼ਾਮ ਨੂੰ 6 ਵਜੇ ਆਪਣੀ ਵੀਡੀਓ ਅਪਲੋਡ ਹੋ ਜਾਂਦੀ ਆ ਤੇ ਡੇਲੀ ਤੁਹਾਡੇ ਕੋਲ ਪਹੁੰਚੂਗੀ। ਨਿਊ ਨਿਊ ਕਲੈਕਸ਼ਨਸ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਆ। ਹਰ ਰੇਂਜ ਦੇ ਉੱਪਰ ਆਉਂਦੀ ਆ, ਸੁਪੀਰੀਅਰ ਰੇਂਜ ਦੀਆਂ ਵੀ ਆਉਂਦੀਆਂ ਨੇ, ਨਾਰਮਲ ਰੇਂਜ ਦੇ ਉੱਪਰ ਵੀ ਆਉਂਦੀਆਂ ਨੇ, ਤੇ ਜਿਹੜੀ ਇਹ 500 ਦੀ ਸੈਟਰਡੇ ਨੂੰ ਆਉਂਦੀ ਆ, ਇਹ ਵੀ ਆਉਂਦੀ ਆ ਜੀ। ਨੈਕਸਟ ਵੀਕ ਤੋਂ ਦੇਖਾਂਗੇ, ਜੇ ਇਹੀ ਮਾਲ ਸੈਟਰਡੇ ਵਾਲਾ ਆਇਆ ਤਾਂ ਜ਼ਰੂਰ ਲੈ ਕੇ ਆਵਾਂਗੇ, ਨਹੀਂ ਤਾਂ ਇਹਦੀ ਜਗ੍ਹਾ ਤੇ ਹੋਰ ਪ੍ਰਿੰਟਿੰਗ ਆਪਾਂ ਲੈ ਕੇ ਆਵਾਂਗੇ। ਤੇ ਲਓ ਜੀ, ਅੱਜ ਦੇ ਪ੍ਰਿੰਟ ਦੇ ਸੂਟ ਮੈਂ ਤੁਹਾਨੂੰ ਦਿਖਾਉਣੀ ਆ। ਪਲੀਜ਼ ਜਿਹੜਾ ਵੀ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਣਾ ਲੈ ਲਿਓ, ਕਿਉਂਕਿ ਹੋ ਸਕਦਾ ਕਿ ਅਗਲੇ ਸੈਟਰਡੇ, ਕਿਉਂਕਿ ਮੈਂ 2-3 ਹਫ਼ਤਿਆਂ ਤੋਂ ਇਹੀ ਗੱਲ ਕਹਿ ਰਹੀ ਹਾਂ ਕਿ ਕਿਸੇ ਵੀ ਸੈਟਰਡੇ ਵੀਡੀਓ ਬੰਦ ਮੈਨੂੰ ਕਰਨੀ ਪੈ ਸਕਦੀ ਹੈ, ਇਹਦੇ ਰੇਟ ਅਪ ਹੋ ਰਹੇ ਨੇ। ਤੇ ਜਾਂ ਫਿਰ ਜੇ ਇਹ ਰੇਟ 'ਚ ਆ ਰਿਹਾ ਤਾਂ ਉਹਨਾਂ ਦੀ ਪ੍ਰਿੰਟਿੰਗ ਇੰਨੀ ਸੋਹਣੀ ਸਾਨੂੰ ਨਹੀਂ ਜੱਚ ਰਹੀ, ਜਿਹੜੀ ਅਸੀਂ ਨਾ ਯਾਨੀ ਕਿ ਚੱਕਣ ਯੋਗ ਜੇ ਵੀ ਨਹੀਂ ਹੈਗੇ। ਤੇ ਤਾਂ ਕਰਕੇ ਆ ਜੀ ਵੀ ਗਰਮੀਆਂ ਪੂਰੀਆਂ ਸਟਾਰਟਿੰਗ ਆ ਤੇ ਤੁਸੀਂ ਆਪਣੀ ਪ੍ਰਿੰਟਡ ਸੂਟਾਂ ਦੀ, ਇਹੀ ਸੂਟ ਮਾਰਕੀਟ ਦੇ ਵਿੱਚ 600, 650 ਤੋਂ ਘੱਟ ਤਾਂ ਕਿਤੇ ਵੀ ਨਹੀਂ ਮਿਲਣਾ ਜੀ। ਬਹੁਤ ਵਧੀਆ ਸੁਪੀਰੀਅਰ ਕਾਟਨ ਆ, ਲਾਈਟ weight pure cambric cotton ਦੇ ਇਹ ਸਾਰੇ ਸੂਟ ਨੇ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਲਓ ਜੀ, ਲਿਮਟਿਡ ਜਿਹੇ ਸੂਟ ਨੇ, ਕਿਸੇ 'ਚ ਸਿੰਗਲ ਸਿੰਗਲ ਕਲਰ ਹੀ ਆ, ਕਿਸੇ ਦੇ ਵਿੱਚ ਤੁਹਾਨੂੰ ਇੱਕ ਦੋ ਕਲਰ ਮਿਲ ਵੀ ਜਾਣਗੇ। ਜਿਹੜਾ ਵੀ ਕਲਰ, ਜਿਹੜੇ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦੇ ਆ, ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ। ਇਹ ਆ ਪਹਿਲਾ ਕਲਰ, ਬਲੂ ਫਰੋਜ਼ੀ ਜਿਹਾ ਕਲਰ ਆ, ਗ੍ਰੀਨ ਕਲਰ ਕਹਿ ਸਕਦੇ ਆ ਆਪਾਂ ਇਹਨੂੰ, ਗ੍ਰੀਨ ਕਲਰ ਦੇ ਉੱਪਰ ਆ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਪ੍ਰਿੰਟਾਂ ਦੇ ਉੱਪਰ ਇਹ ਡਿਜ਼ਾਈਨਿੰਗ ਆ। ਪਿਓਰ 100% ਕੈਮਰਿਕ ਕਾਟਨ ਦੇ ਇਹ ਸੂਟ ਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਜੀ। ਇੱਕ ਕਲਰ ਮਿਲੂਗਾ ਮਹਿੰਦੀਆ ਜਿਹਾ ਸ਼ੇਡ, ਇਹ ਮਸਟਰਡ ਮਹਿੰਦੀਆ ਜਿਹਾ ਸ਼ੇਡ ਆ, ਮਸਟਰਡ ਸ਼ੇਡ ਵੀ ਕਹਿ ਸਕਦੇ ਆ, ਮਹਿੰਦੀਆ ਸ਼ੇਡ ਵੀ ਕਹਿ ਸਕਦੇ ਆ। ਇਹ ਪ੍ਰਿੰਟਿੰਗ ਹੈਗੀ ਆ ਦੋ ਕਲਰਾਂ ਦੇ ਉੱਪਰ।
ਅਗਲਾ ਪ੍ਰਿੰਟ ਚੈੱਕ ਕਰ ਲਓ। ਲਓ ਜੀ, ਆਹ ਵਾਲੇ ਪ੍ਰਿੰਟ ਦੀ ਪਿਛਲੇ ਵੀਕ ਬਹੁਤ ਜ਼ਿਆਦਾ ਇਹ ਡਿਮਾਂਡ ਤੇ ਰੁਕਿਆ ਰਿਹਾ ਵਾ, ਬਹੁਤ ਜ਼ਿਆਦਾ ਡਿਮਾਂਡ ਸੀ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ ਜੀ। ਦੋ ਕਲਰ ਇਹਦੇ ਵਿੱਚ ਹੈਗੇ ਆਪਣੇ ਕੋਲ, ਮਸਟਰਡ ਸ਼ੇਡ ਹੈਗਾ ਤੇ ਪਰਪਲ ਸ਼ੇਡ ਹੈਗਾ। ਜਿਹੜਾ ਵੀ ਪ੍ਰਿੰਟ ਇਹਨਾਂ ਦੋਨਾਂ ਚੋਂ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਲਓ ਜੀ, ਗ੍ਰੀਨ ਕਲਰ ਦੇ ਉੱਪਰ ਪ੍ਰਿੰਟਿੰਗ ਬਹੁਤ ਸੋਹਣੀ ਆ। ਪ੍ਰਿੰਟਿੰਗ ਕੰਨੀਓਂ ਕੋਈ ਨਹੀਂ, ਫੈਬਰਿਕ ਕੰਨੀਓਂ ਕੋਈ ਨਹੀਂ, ਸਾਰੇ ਬ੍ਰਾਂਡ ਦੇ ਸੂਟ ਨੇ। AK tax, Shankar, BLM, ਇਹੀ ਆਪਾਂ ਘਰਾਂ ਦੀ ਇਹ ਕੈਮਰਿਕ ਵੇਚਦੇ ਆ। ਬਹੁਤ ਵਧੀਆ ਰਿਸਪੌਂਸ ਆ ਤੇ ਬਹੁਤ ਹੀ ਵਧੀਆ ਪ੍ਰਿੰਟਿੰਗ ਇਹਨਾਂ ਦੀ ਆਉਂਦੀ ਆ। ਆ ਲਓ, ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਇੱਕ ਮਸਟਰਡ ਸ਼ੇਡ ਹੈ ਇਹਦੇ ਵਿੱਚ, ਇੱਕ ਹੈਗਾ ਜੀ ਮੋਰ ਪੰਖੀਆ ਜਿਹਾ ਫਰੋਜ਼ੀ ਸ਼ੇਡ। ਆ ਲਓ, ਤਿੰਨ ਸ਼ੇਡ ਇਹ ਵਾਲੇ ਪ੍ਰਿੰਟ ਦੇ ਉੱਪਰ ਆ। ਇੱਕ ਇਹਦੇ ਵਿੱਚ ਮਿਲ ਜੂਗਾ ਤੁਹਾਨੂੰ ਪਰਪਲ ਸ਼ੇਡ। ਚਾਰੇ ਦੇ ਚਾਰੇ ਕਲਰ ਨੇ ਇਹਦੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਇਹ ਵਾਲੇ ਪਿਛਲੇ ਵੀਕ ਆਪਣੇ ਕੋਲ ਤਿੰਨ ਪੀਸ ਸੀ, ਬਟ ਹੁਣ ਸਿੰਗਲ ਪੀਸ ਹੀ ਆ। ਜਿਹੜੀ ਵੀ ਭੈਣ ਨੇ ਲੈਣਾ ਹੋਇਆ ਲੈ ਸਕਦੇ ਹੋ। ਲਾਈਟ ਜਿਹਾ ਪਰਪਲ ਸ਼ੇਡ ਆ, ਨਿੱਕੀ ਨਿੱਕੀ ਬੂਟੀ ਦਾ ਸੂਟ ਆ। ਬਹੁਤ ਵਧੀਆ ਸ਼ੰਕਰ ਬ੍ਰਾਂਡ ਦਾ ਇਹ ਸੂਟ ਆ। ਨਾ ਜ਼ਿਆਦਾ ਡਾਰਕ ਚ ਆਉਂਦਾ, ਨਾ ਜ਼ਿਆਦਾ ਲਾਈਟ ਚ, ਮੀਡੀਅਮ ਜਿਹਾ ਕਲਰ ਚਾਰਟ ਆ ਇਹਦਾ। ਆ ਲਓ, ਇਹ ਸਾਰੇ ਪ੍ਰਿੰਟ ਜਿਹੜੇ ਆਉਣਗੇ ਨਿੱਕੀ ਬੂਟੀ ਦੇ ਉੱਪਰ ਹੀ ਨੇ। ਜ਼ਿਆਦਾ ਇਹਦੇ ਵਿੱਚ ਜ਼ਿਆਦਾ ਫੋਇਲ ਪ੍ਰਿੰਟਿੰਗ ਨਹੀਂ ਹੈਗੀ। ਜਿਹੜੀਆਂ ਭੈਣਾਂ ਨਿੱਕੀ ਬੂਟੀ ਲਾਈਕ ਕਰਦੀਆਂ ਨੇ, ਉਹਨਾਂ ਲਈ ਆ ਇਹ। ਆ ਹੋ ਗਿਆ ਫਰੋਜ਼ੀ ਸ਼ੇਡ। ਇਹਦੇ ਵਿੱਚ ਮਿਲ ਜੂਗਾ ਤੁਹਾਨੂੰ ਗ੍ਰੀਨ ਕਲਰ ਜੀ। ਇੱਕ ਨਿੱਕੀ ਬੂਟੀ ਦੇ ਵਿੱਚ ਮਿਲ ਜੂਗਾ। ਥੋੜੀ ਥੋੜੀ ਪ੍ਰਿੰਟਿੰਗ ਦਾ ਫਰਕ ਪਈ ਜਾਊਗਾ, ਬਾਕੀ ਹੈ ਸਾਰੀ ਨਿੱਕੀ ਬੂਟੀ ਹੋਈ ਆ। ਬਲੂ ਕਲਰ ਮਿਲ ਜੂਗਾ। ਆ ਲਓ ਜੀ, ਇਹ ਮਹਿੰਦੀ ਮੂੰਗੀਆ ਜਿਹਾ ਸ਼ੇਡ ਆ, ਮਿਕਸਚਰ ਜਿਹਾ, ਜਿਵੇਂ ਮੂੰਗੀਆ ਵੀ ਕਹਿ ਸਕਦੇ ਆ, ਮਹਿੰਦੀ ਜਿਹਾ ਸ਼ੇਡ ਵੀ ਕਹਿ ਸਕਦੇ ਆ, ਮਿਕਸ ਜਿਹਾ ਸ਼ੇਡ ਆ ਇਹ ਵਾਲਾ। ਇਹ ਚ ਬਲੈਕ ਸ਼ੇਡ ਵੀ ਮਿਲ ਜੂਗਾ ਤੁਹਾਨੂੰ।
ਆ ਲਓ ਜੀ, ਇਹਦੇ ਵਿੱਚ ਬਲੂ ਕਲਰ ਵੀ ਹੈਗਾ। ਬਹੁਤ ਸੋਹਣੇ ਕਲਰ ਚਾਰਟ ਨੇ, ਪ੍ਰਿੰਟਿੰਗ ਬਹੁਤ ਸੋਹਣੀ ਆ। ਬੋਟਲ ਗ੍ਰੀਨ ਕਲਰ ਵੀ ਮਿਲ ਜੂਗਾ ਜੀ। ਆ ਲਓ। ਲਓ ਜੀ, ਦੋ ਸੂਟ ਆਹ ਵਾਲੇ ਨੇ, ਇਹਦੇ ਵਿੱਚ ਦੋ ਕਲਰ ਮਿਲ ਜਾਣਗੇ। ਇਹ ਵੀ ਬਹੁਤ ਸੋਹਣੀ ਪ੍ਰਿੰਟਿੰਗ ਆ। ਜਿਹੜਾ ਪ੍ਰਿੰਟ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਸਿਰਫ 500 ਦੀ ਰੇਂਜ ਆ, ਪਿਓਰ 100% ਕੈਮਰਿਕ, ਸਭ ਤੋਂ ਬੈਸਟ ਕਲੈਕਸ਼ਨ ਗਰਮੀਆਂ ਦੀ, ਪ੍ਰਾਈਸ ਵਿੱਚ ਵੀ ਸਭ ਤੋਂ ਰੀਜ਼ਨੇਬਲ, ਪਾਉਣ ਕਰਨ ਦੇ ਵਿੱਚ ਵੀ ਸਭ ਤੋਂ ਵਧੀਆ ਕੰਫਰਟੇਬਲ ਕੱਪੜਾ ਜਿਹਨੂੰ ਆਪਾਂ ਕਹਿ ਦਈਏ। ਬਹੁਤ ਸੋਹਣੇ ਇਹ ਪ੍ਰਿੰਟ ਨੇ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਜਿਹੜਾ ਮਰਜ਼ੀ ਸੂਟ ਤੁਸੀਂ ਚੱਕ ਸਕਦੇ ਹੋ। ਆ ਲਓ ਜੀ, ਇੱਕ ਹੋਰ ਆ ਗਿਆ ਨਿੱਕੀ ਬੂਟੀ ਦਾ, ਸਕਿਨ ਕਲਰ ਦੀ, ਗ੍ਰੀਨ ਕਲਰ ਦੇ ਉੱਪਰ ਹੈ ਇਹ ਵੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਮਿਲ ਜੂਗਾ ਇਹਦੇ ਵਿੱਚ ਤੁਹਾਨੂੰ ਮਹਿਰੂਨ ਸ਼ੇਡ। ਆ ਲਓ ਜੀ, ਨਿੱਕੀ ਬੂਟੀ 'ਚ ਇੱਕ ਗ੍ਰੇ ਕਲਰ, ਇਹ ਡਾਰਕ ਗ੍ਰੇ ਜਿਹੜਾ ਬਲੈਕਿਸ਼ ਗ੍ਰੇ ਜਿਹਾ ਹੁੰਦਾ ਨਾ, ਉਹ ਵਾਲਾ ਕਲਰ ਆ ਇਹ। ਉੱਪਰ ਰੈੱਡ ਕਲਰ ਦੀ ਬੂਟੀ ਦੀ ਪ੍ਰਿੰਟਿੰਗ ਹੋਈ ਹੋਈ ਆ। ਅਗਲੀ ਪ੍ਰਿੰਟਿੰਗ ਹੈਗੀ ਇਹਦੇ ਵਿੱਚ ਜੀ ਵਾਈਟ। ਇਹ ਵੀ ਸਿੰਗਲ ਪੀਸ ਹੀ ਆਪਣੇ ਕੋਲ, ਇਹਦੇ ਬਾਕੀ ਸਾਰੇ ਕਲਰ ਸੋਲਡ ਆਊਟ ਨੇ ਜੀ। ਇਹ ਸਿੰਗਲ ਪੀਸ ਹੀ ਆ, ਜਿਹੜੀ ਵੀ ਭੈਣ ਨੇ ਲੈਣਾ ਹੋਇਆ ਲੈ ਸਕਦੇ ਹੋ। ਵਾਈਟ ਦੇ ਵਿੱਚ ਫਰੋਜ਼ੀ ਦਾ ਕੰਬੀਨੇਸ਼ਨ ਆ, ਬਹੁਤ ਸੋਹਣਾ ਪੀਸ ਹੈ ਇਹ ਵੀ। ਇਹ ਪਹਿਲਾਂ ਆਪਣੇ ਕੋਲ ਸੇਲ ਹੋ ਗਏ ਸੀ, ਇਹ ਰਿਪੀਟ ਆ ਗਏ ਆਪਣੇ ਕੋਲ, ਰਿਪੀਟ ਆ ਗਏ ਸੀ ਪਿਛਲੇ ਹਫਤੇ, ਤੇ ਹੁਣ ਇਹ ਫੇਰ ਇੱਕ ਪੀਸ ਆਪਣੇ ਕੋਲ ਹੈਗਾ। ਇੱਕ ਪੀਸ ਆਹ ਵਾਲਾ ਹੈਗਾ, ਇਹ ਮਸਟਰਡ ਜਿਹਾ ਸ਼ੇਡ ਆ, ਬਹੁਤ ਸੋਹਣਾ। ਇਹ ਵੀ ਸਿੰਗਲ ਪੀਸ ਆ, ਇਹਦਾ ਵੀ ਨਾ ਕੋਈ ਕਲਰ ਆ, ਨਾ ਕੋਈ ਹੋਰ ਐਕਸਟਰਾ ਪੀਸ ਆ, ਸਿੰਗਲ ਪੀਸ ਹੀ ਇਹ ਵਾਲਾ ਅਵੇਲੇਬਲ ਆ। ਲਓ ਜੀ, ਇੱਕ ਹੈਗਾ ਜੀ ਇਹ ਲੈਮਨ ਸ਼ੇਡ, ਇਹਦਾ ਵੀ ਸਿੰਗਲ ਪੀਸ ਹੀ ਆ। ਇਹਦੇ ਵਿੱਚ ਵੀ ਨਾ ਕੋਈ ਹੋਰ ਕਲਰ ਆ ਤੇ ਨਾ ਹੀ ਇਹ ਅਦਰ, ਜਿਵੇਂ ਕਿ ਇੱਕ ਫੱਟੀ ਤੇ ਚਾਰ ਚਾਰ ਸੂਟ, ਤਿੰਨ ਤਿੰਨ ਸੂਟਾਂ ਦੀ ਕੱਟ ਹੁੰਦੀ ਆ, ਬਟ ਹੁਣ ਇਹ ਸਿੰਗਲ ਪੀਸ ਹੀ ਨੇ। ਇਸ ਲਈ ਜਿਹੜੀਆਂ ਵੀ ਭੈਣਾਂ ਨੇ ਆਪਣੀ ਬੁਕਿੰਗ ਕਰਵਾਉਣੀ ਆ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰਵਾ ਸਕਦੇ ਹੋ। ਆ ਲਓ ਜੀ, ਇਹ ਮੈਂ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀ, ਫਰੋਜ਼ੀ ਕਲਰ ਦਾ ਸੂਟ ਆ ਇਹ, ਸਕਾਈ ਬਲੂ ਕਲਰ ਦਾ, ਵਾਈਟ ਚੈੱਕ ਬਣਿਆ ਹੋਇਆ, ਵਾਈਟ ਲੈਸਸ ਵਗੈਰਾ ਲਾ ਕੇ ਬਹੁਤ ਸੋਹਣਾ ਸੂਟ ਇਹ ਰੈਡੀ ਹੋਊਗਾ। ਜਿਹੜੀ ਵੀ ਭੈਣ ਨੇ ਲੈਣਾ ਹੋਇਆ, ਗਰਲਿਸ਼ ਲੁੱਕ ਦਾ ਸੂਟ, ਜਾਣੀ ਕਿ ਬਹੁਤ ਵਧੀਆ ਇਹ ਰੈਡੀ ਹੋਊਗਾ।
ਲਓ ਜੀ, ਇਹਦੇ ਵਿੱਚ ਮਿਲੂਗਾ ਤੁਹਾਨੂੰ ਮਹਿੰਦੀਆ ਸ਼ੇਡ। ਇਹਦੇ ਵਿੱਚ ਦੋ ਕਲਰ ਮਿਲ ਜਾਣਗੇ, ਇੱਕ ਮਹਿੰਦੀਆ ਵਾ, ਇੱਕ ਇਹਦੇ ਵਿੱਚ ਹੈਗਾ ਵਾ ਗਾਜਰੀ ਪਿੰਕ ਜਿਹਾ ਸ਼ੇਡ। ਦੋਨੇ ਕਲਰ ਇਹਦੇ ਪੂਰੇ ਬੈਸਟ ਆ, ਪ੍ਰਿੰਟਿੰਗ ਵੀ ਬਹੁਤ ਸੋਹਣੀ ਆ। ਆ ਲਓ ਜੀ, ਅਗਲਾ ਹੈਗਾ ਬੋਟਲ ਗ੍ਰੀਨ ਕਲਰ। ਇਹ ਵੀ ਇਕੱਲਾ ਹੀ ਪੀਸ ਆ, ਇਹਦੇ ਵੀ ਸਾਰੇ ਕਲਰ ਸੋਲਡ ਆਊਟ ਹੋ ਚੁੱਕੇ ਆ। ਸਿੰਗਲ ਪੀਸ ਆਪਣੇ ਕੋਲ ਅਵੇਲੇਬਲ ਆ, ਗ੍ਰੀਨ ਕਲਰ ਦੇ ਉੱਪਰ ਆ। ਇੱਕ ਹੈਗਾ ਆਪਣੇ ਕੋਲ ਪ੍ਰਗਤੀ ਬ੍ਰਾਂਡ, ਇਹ 500 ਤੋਂ ਪਲੱਸ ਹੋਲਸੇਲ ਚ ਪੈਣ ਲੱਗ ਗਿਆ ਪ੍ਰਗਤੀ ਬ੍ਰਾਂਡ ਤਾਂ ਵੀ, ਇਹਨੂੰ ਤਾਂ 500 ਚ, ਬਟ ਹੁਣ ਆਪਣੇ ਕੋਲੇ ਪਹਿਲਾਂ ਦੇ ਦੋ ਪੀਸ ਨੇ ਤੇ ਇਹਦੇ ਵਿੱਚੋਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਇਆ ਲੈ ਸਕਦੇ ਹੋ, ਬਟ ਨੈਕਸਟ ਵੀਡੀਓ ਦੇ ਵਿੱਚ ਇਹ 500 ਚ ਨਹੀਂ ਆਊਗਾ ਜੀ। ਇਹ ਦੋ ਪੀਸ ਆਪਣੇ ਕੋਲ ਅਵੇਲੇਬਲ ਹੈਗੇ ਨੇ। ਇੱਕ ਹੈਗਾ ਇਹ ਚ ਕਾਫੀ ਸ਼ੇਡ।
ਤੇਰੇ ਗੱਡੀ ਕੋਲ ਬਣਾ ਕੇ ਤੇ ਸ਼ੀਸ਼ੇ ਮੂਹਰੇ ਰੱਖਾ ਕੱਢ ਕੇ।
ਲਓ ਜੀ, ਅੱਜ ਦੀ ਵੀਡੀਓ ਦਾ last piece sky blue colour। ਆਹ ਵਾਲੇ ਡਿਜ਼ਾਈਨ ਦੀ ਬਹੁਤ ਜ਼ਿਆਦਾ ਡਿਮਾਂਡ ਰਹੀ ਹੈ ਤੇ ਬਲੈਕ ਕਲਰ ਦੀ, ਇਹਦੇ ਫਰੋਜ਼ੀ ਕਲਰ ਦੀ, ਬਟ ਇੱਕੋ ਹੀ ਪੀਸ ਆਪਣੇ ਕੋਲ ਰਿਪੀਟ ਆ ਇਹਦਾ ਫਰੋਜ਼ੀ। ਤੇ ਜਿਹੜੀ ਵੀ ਭੈਣ ਨੂੰ ਰਿਕੁਆਇਰ ਹੋਈ ਜਾਂ ਪਿਛਲੇ ਵੀਕ ਜਿਹੜੇ ਰਹਿ ਗਏ ਹੋਣ, ਜਿਨ੍ਹਾਂ ਦੇ ਸੂਟ ਰਹਿ ਗਏ ਸੀ ਜਾਂ ਨਹੀਂ ਮਿਲੇ ਸੀ, ਹੁਣ ਆਹ ਵਾਲੀ ਵੀਡੀਓ 'ਚ ਤੁਸੀਂ ਸਿਲੈਕਟ ਕਰਕੇ ਆਪਣੇ ਆਰਡਰ ਕਰ ਸਕਦੇ ਹੋ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ, ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਬਹੁਤ ਸੋਹਣੀ ਕਲੈਕਸ਼ਨ ਆਈ ਆ ਤੇ ਬਹੁਤ ਸੋਹਣੀ ਪ੍ਰਿੰਟਿੰਗ ਆ ਤੇ ਸਭ ਤੋਂ ਬੈਸਟ ਸੈਲਿੰਗ ਇਹ ਵੀਡੀਓ ਹੁੰਦੀ ਆ ਮੇਰੀ। ਤੇ ਜਿਹੜੀਆਂ ਵੀ ਭੈਣਾਂ ਨੂੰ ਪਸੰਦ ਆਏ ਹੋਣ ਤੇ ਜਿਹੜੀਆਂ ਭੈਣਾਂ ਪਿਛਲੇ ਹਫਤੇ ਰਹਿ ਗਈਆਂ, ਜਿਨ੍ਹਾਂ ਨੂੰ ਸੋਲਡ ਆਊਟ ਸਾਨੂੰ ਕਹਿਣਾ ਪਿਆ ਸੀਗਾ, ਤਾਂ ਉਹ ਹੁਣ ਵੀਡੀਓ ਚੋਂ ਸਿਲੈਕਟ ਕਰਕੇ ਆਪਣੇ ਜਲਦੀ ਜਲਦੀ ਸਕਰੀਨਸ਼ਾਟ ਭੇਜ ਸਕਦੀਆਂ ਨੇ ਤੇ ਘਰ ਬੈਠੇ ਤੁਸੀਂ ਇਹ ਸੂਟ ਮੰਗਵਾ ਸਕਦੇ ਹੋ। ਤੇ ਸੈਕਿੰਡ ਮੇਰਾ ਇੱਕ ਰਿਕੁਐਸਟ ਇਹ ਜ਼ਰੂਰ ਆ ਕਿ ਜਦੋਂ ਅਸੀਂ ਪਿਕਸ ਗਰੁੱਪ ਦੇ ਵਿੱਚ ਸ਼ੇਅਰ ਕਰਦੇ ਹਾਂ, ਜਿਹੜੀਆਂ ਭੈਣਾਂ ਗਰੁੱਪ ਦੇ ਵਿੱਚ ਨੇ ਉਹ ਤਾਂ ਠੀਕ ਹੈ ਜੀ, ਜੇ ਕਿਸੇ ਨੇ ਭੈਣ ਦਾ ਗਰੁੱਪ ਦੇ ਵਿੱਚ ਨੰਬਰ ਨਹੀਂ ਐਡ ਹੈਗਾ ਤਾਂ ਤੁਸੀਂ ਇੰਸਟਾ ਦੀ ਆਈਡੀ ਆ ਜੀ Chahal collection 27, ਉਹਨੂੰ ਫੋਲੋ ਕਰ ਸਕਦੇ ਹੋ। ਉਹਦੇ ਤੇ ਬਹੁਤ ਭੈਣਾਂ ਮੇਰੇ ਨਾਲ ਜੁੜ ਚੁੱਕੀਆਂ ਨੇ, ਬਹੁਤ ਵਧੀਆ ਪਿਆਰ ਦੇ ਰਹੇ ਹੋ, ਬਹੁਤ ਵਧੀਆ ਰਿਸਪੌਂਸ ਦੇ ਰਹੇ ਹੋ। ਪਰ ਉਦੋਂ ਤੋਂ ਜਦੋਂ ਤੁਸੀਂ ਕੋਈ ਵੀ ਸੂਟ, ਜਿਹੜੀਆਂ ਸਾਡੀਆਂ ਪਿਕਸ ਸ਼ੇਅਰ ਕੀਤੀਆਂ ਹੁੰਦੀਆਂ, ਉਹਦੇ ਵਿੱਚੋਂ ਜਦੋਂ ਤੁਸੀਂ ਕੋਈ ਸੂਟ ਸਿਲੈਕਟ ਕਰਕੇ ਸਾਨੂੰ ਉਹਦੀ ਪੇਮੈਂਟ ਕਰ ਦਿੰਦੇ ਹੋ, ਕਿਉਂਕਿ ਉਹ ਵਾਲੇ ਜੋ ਵੀ ਜਿਵੇਂ ਅੱਜ ਸਾਡੇ ਕੋਲ ਜੋ ਵੀ ਪਿੱਛੋਂ ਪ੍ਰੋਵਾਈਡ ਹੋ ਰਿਹਾ ਵਾ, ਵੀ ਨੈਕਸਟ ਵੀਕ ਸਾਡੇ ਕੋਲ ਜੋ ਕਲੈਕਸ਼ਨ ਆ ਰਹੀ ਆ ਉਹ ਅਸੀਂ ਇੰਸਟਾ ਤੇ ਸ਼ੇਅਰ ਕਰ ਦਿੰਨੇ ਆ। ਤੇ ਫਿਰ ਉਹ ਭੈਣਾਂ ਜਿਹੜੀਆਂ ਜੁੜੀਆਂ ਹੋਈਆਂ ਨੇ ਉਹਨਾਂ ਨੂੰ ਜੋ ਕਲਰ ਪਸੰਦ ਹੁੰਦੇ ਆ ਪਹਿਲਾਂ ਹੀ ਉਹ ਚੋਂ ਸੋਲਡ ਆਊਟ ਹੋ ਜਾਂਦੇ ਨੇ, ਜਾਂ ਫਿਰ ਜਿਨ੍ਹਾਂ ਨੇ ਲੈਣੇ ਹੁੰਦੇ ਨੇ ਉਹਨਾਂ ਦੀਆਂ ਪੇਮੈਂਟਸ ਆ ਜਾਂਦੀਆਂ ਨੇ ਤੇ ਬੁਕਿੰਗ ਹੋ ਜਾਂਦੀ ਆ।
ਪਰ ਇਹ ਨਹੀਂ ਹੁੰਦਾ ਕਿ ਤੁਸੀਂ ਅੱਜ ਪੇਮੈਂਟ ਕਰਤੀ ਤਾਂ ਉਹ ਕੱਲ੍ਹ ਹੀ ਕੋਰੀਅਰ ਨਿਕਲ ਦਊਗਾ, ਨਹੀਂ ਜੀ। ਜਿਵੇਂ ਮੈਂ ਅੱਜ ਆ ਸ਼ੁੱਕਰਵਾਰ ਸਾਡੇ ਕੋਲ ਵੀਰਵਾਰ ਸ਼ੁੱਕਰਵਾਰ ਨਿਊ ਸਟਾਕ ਅਵੇਲੇਬਲ ਹੋ ਜਾਂਦਾ ਵਾ ਆ ਕੇ, ਤਾਂ ਫਿਰ ਉਦੋਂ ਇਹ ਸੂਟ ਸਾਡੇ ਕੋਲ ਅਵੇਲੇਬਲ ਹੁੰਦੇ ਆ। ਜਾਣੀ ਕਿ ਜਿਹੜੇ ਵੀਕ ਤੁਸੀਂ ਪੇਮੈਂਟ ਕੀਤੀ ਆ, ਉਦੋਂ ਬਾਅਦ ਜਿਹੜਾ ਮੰਡੇ ਆਊਗਾ ਉਦੋਂ ਹੀ ਤੁਹਾਡੇ ਕੋਰੀਅਰ ਉਹ ਡਿਸਪੈਚ ਹੋਣੇ ਹੁੰਦੇ ਆ। ਕੋਸ਼ਿਸ਼ ਹੁੰਦੀ ਆ ਕਿ ਸ਼ੁੱਕਰਵਾਰ ਤੋਂ ਬਾਅਦ ਸ਼ੁੱਕਰਵਾਰ ਵਾਲੇ ਦਿਨ ਕਰ ਦਈਏ, ਕਈ ਵਾਰੀ ਛੁੱਟੀ ਆ ਜਾਂਦੀ ਆ ਸ਼ੁੱਕਰਵਾਰ ਸੈਟਰਡੇ ਦੀ, ਤਾਂ ਕਰਕੇ ਫਿਰ ਉਹ ਮੰਡੇ ਨੂੰ ਹੀ ਜਾ ਕੇ ਡਿਸਪੈਚ ਹੁੰਦੇ ਆ। ਇਸ ਲਈ ਜਦੋਂ ਪੇਮੈਂਟ ਕਰ ਦਿੰਦੇ ਹੋ ਤਾਂ ਸਾਡੀ ਜ਼ਿੰਮੇਵਾਰੀ ਹੋ ਜਾਂਦੀ ਆ ਜੀ ਤੁਹਾਨੂੰ ਉਹ ਚੀਜ਼ ਤੁਹਾਡੇ ਤੱਕ ਪਹੁੰਚਦੀ ਕਰਨੀ, ਉਹ ਵੀ ਟਾਈਮ ਸਿਰ ਤੇ ਜਲਦੀ। ਮੈਨੂੰ ਬਹੁਤ ਟੈਨਸ਼ਨ ਹੋ ਜਾਂਦੀ ਹੈ ਇਹ ਚੀਜ਼ ਦੀ, ਪਰ ਤੁਸੀਂ ਪਲੀਜ਼ ਥੋੜ੍ਹਾ ਜਿਹਾ ਵੇਟ ਜ਼ਰੂਰ ਕਰਿਆ ਕਰੋ ਜਦੋਂ ਤੁਸੀਂ ਪਿਕਸ ਦੇ ਉੱਪਰੋਂ ਸੂਟ ਚੱਕਦੇ ਹੋ, ਕਿਉਂਕਿ ਉਹ ਪਿਕਸ ਅਸੀਂ ਤੁਹਾਡੇ ਤੱਕ ਤਾਂ ਪਹੁੰਚਦੀਆਂ ਕਰਦੇ ਹਾਂ ਵੀ ਨਿਊ ਸਟਾਕ ਆਪਣੇ ਕੋਲ ਕੀ ਆ ਰਿਹਾ, ਤੇ ਭੈਣਾਂ ਨੂੰ ਹੁੰਦਾ ਚਲੋ ਸਾਡੇ ਪਸੰਦੀਦਾ ਰੰਗ ਮਿਲ ਜੂਗਾ, ਸਾਡੇ ਪਸੰਦੀਦਾ ਡਿਜ਼ਾਈਨ ਮਿਲ ਜੂਗਾ, ਇਸ ਲਈ ਉਹ ਉੱਥੋਂ ਚੱਕ ਕੇ ਸਾਨੂੰ ਆਪਣਾ ਬੁਕਿੰਗ ਬਹੁਤ ਵਧੀਆ ਰਿਸਪੌਂਸ ਆ ਰਿਹਾ, ਆਲਮੋਸਟ ਬੁਕਿੰਗ। ਪਰ ਕਈ ਵਾਰੀ ਇੱਕ ਅੱਧੀ ਭੈਣ ਹੁੰਦੀ ਆ ਵੀ ਉਹਨੂੰ ਹੁੰਦਾ ਵੀ ਅੱਜ ਮੈਂ ਪੇਮੈਂਟ ਕਰਤੀ ਤਾਂ ਕੱਲ੍ਹ ਨੂੰ ਹੀ ਤੁਸੀਂ ਮੇਰਾ ਕੋਰੀਅਰ ਲਾ ਦਿਓ, ਪਰਸੋਂ ਚੌਥੇ ਨੂੰ ਮੇਰੇ ਕੋਲ ਜਿਹੜਾ ਆ ਜਾਵੇ। ਉਹ ਇੱਦਾਂ ਨਹੀਂ ਹੁੰਦਾ ਜੀ, ਉਹਦਾ ਉਹ ਮਾਲ ਸਾਡੇ ਕੋਲ ਕਮਿੰਗ ਸੂਨ ਤੇ ਹੁੰਦਾ, ਮਤਲਬ ਕਿ ਆ ਰਿਹਾ ਹੁੰਦਾ ਵਾ, ਇੱਕ ਦੋ ਦਿਨ ਉਹਦੇ ਲੱਗ ਜਾਂਦੇ ਨੇ ਤੇ ਇੱਕ ਦੋ ਦਿਨਾਂ ਬਾਅਦ ਹੀ ਫਿਰ ਉਹ ਕੋਰੀਅਰ ਸਾਡੇ ਕੋਲੋਂ ਨਿਕਲਦਾ ਵਾ। ਇਸ ਲਈ ਇੰਨਾ ਕੁ ਵੇਟ ਜ਼ਰੂਰ ਕਰ ਲਿਆ ਕਰੋ ਤੇ ਉਹਦੇ ਲਈ ਜਾਣੀ ਕਿ ਇੱਕ ਵੀਕ ਕਰ ਲਿਆ ਕਰੋ, ਇੱਕ ਵੀਕ ਦੇ ਵਿੱਚ ਵਿੱਚ ਸੂਟ ਤੁਹਾਡੇ ਕੋਲ ਪਹੁੰਚ ਜੂ। ਜਿਵੇਂ ਕਿ ਇਹ ਵਾਲੇ ਸੂਟ ਜਿਵੇਂ ਅੱਜ ਤੁਸੀਂ ਆਰਡਰ ਕਰੋਗੇ, ਮੰਡੇ ਨੂੰ ਕੋਰੀਅਰ ਲੱਗਣਗੇ, ਤਾਂ 2-3 ਦਿਨਾਂ ਦੇ ਵਿੱਚ ਤੁਹਾਡੇ ਕੋਲ ਪਹੁੰਚ ਜਾਣਗੇ। ਬਸ ਉਹਨਾਂ ਲਈ 2-3 ਦਿਨ ਹੋਰ ਮੰਨ ਲਿਆ ਕਰੋ, ਪਰ ਤੁਹਾਡੇ ਤੱਕ ਤੁਹਾਡੀ ਪਸੰਦੀਦਾ ਡਿਜ਼ਾਈਨ ਜਿਹੜਾ ਹਜੇ ਵੀਡੀਓ 'ਚ ਪਿਆ ਵੀ ਨਹੀਂ ਹੁੰਦਾ ਤੇ ਤੁਹਾਡੇ ਤੱਕ ਪਹੁੰਚਦਾ ਹੋ ਜਾਂਦਾ ਜੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸੋਹਣੇ ਸੋਹਣੇ। ਤੇ ਜਿਹੜੀਆਂ ਭੈਣਾਂ ਇੰਨੇ ਸੋਹਣੇ ਕਮੈਂਟ ਕਰਦੀਆਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਹਨਾ। ਹੋਰ ਭੈਣਾਂ ਨੂੰ ਵੀ ਆਪਣੇ ਨਾਲ ਜੋੜੋ, ਉਹਨਾਂ ਤੋਂ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਵਾਓ ਤੇ ਉਹਨਾਂ ਤੱਕ ਤਾਂ ਕਿ ਆਪਣੇ ਵਧੀਆ ਸੂਟ ਸਾਰੀ ਕਲੈਕਸ਼ਨ ਉਹਨਾਂ ਤੱਕ ਵੀ ਪਹੁੰਚ ਸਕੇ। ਗਾਹਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਕਲੈਕਸ਼ਨ ਦੇ ਨਾਲ ਨਵੀਂ ਵੀਡੀਓ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।